ਵਧ ਰਹੀਆਂ ਨੇ ਕੀਮਤਾਂ, ਛੋਟੇ ਦੁਕਾਨਦਾਰਾਂ ਤੇ ਇਸ ਦਾ ਅਸਰ ਪੈ ਰਿਹਾ ਹੈ। ਗਰੀਬ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਚੁੱਕਿਆ ਸੋਨਾ। ਸੋ ਲੋਕਾਂ ਨੇ ਮਹਿੰਗਾਈ ਤੇ ਕਾਬੂ ਪਾਉਣ ਦੀ ਅਪੀਲ ਕੀਤੀ ਹੈ। ਅਜਨਾਲਾ ਦੇ ਵਿੱਚ ਵੀ ਸੋਨੇ ਦੀਆਂ ਕੀਮਤਾਂ ਨੂੰ ਲੈ ਕੇ ਲੋਕ ਪਰੇਸ਼ਾਨ ਨਜ਼ਰ ਆਏ ਨੇ।
ਸੋਨੇ ਦੀਆਂ ਕੀਮਤਾਂ 'ਚ ਲਗਾਤਾਰ ਵਾਧਾ ਹੁੰਦਾ ਨਜ਼ਰ ਆਉਂਦਾ ਹੈ। ਜੇ ਗੱਲ ਕਰੀਏ ਇਸ ਸਾਲ ਦੀ, ਤੇ ਇਸ ਸਾਲ ਚੜ੍ਹਦਿਆਂ ਸਾਰ ਹੀ ਜਿਹੜਾ ਸੋਨਾ ਵਾ ਉਹ ਅਸਮਾਨ ਨੂੰ ਛੂਹਣ ਲੱਗ ਪਿਆ, ਜਿਹੜਾ ਕਿ 70,000 ਤੋਂ ਲੈ ਕੇ ਹੁਣ ਜਿਹੜਾ ਸੋਨਾ ਵਾ ਉਹ 80,000 ਨੂੰ ਵੀ ਕ੍ਰਾਸ ਕਰ ਚੁੱਕਾ ਵਾ। ਇਸ ਵੇਲੇ ਜੇ ਗੱਲ ਕਰੀਏ ਤੇ 22 ਕੈਰਟ ਜਿਹੜਾ ਸੋਨਾ ਵਾ ਉਹ ਤਕਰੀਬਨ 80,400 ਰੁਪਏ ਨੂੰ ਮਿਲ ਰਿਹਾ ਤੇ ਜਿਹੜਾ 24 ਕੈਰਟ ਦਾ ਵਾ ਉਹ 84,000 ਦੇ ਕਰੀਬ ਜਿਹੜਾ ਪਹੁੰਚ ਚੁੱਕਾ ਵਾ। ਪਰ ਉਹ ਸੋਨੇ ਦੇ ਵਾਧੇ ਰੇਟ ਨੂੰ ਲੈ ਕੇ ਦੁਕਾਨਦਾਰ ਕਿਸ ਤਰੀਕੇ ਨਾਲ ਵੇਖਦੇ ਆ, ਅਸੀਂ ਇਸ ਵੇਲੇ ਦੁਕਾਨਦਾਰ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਹਾਂਜੀ ਭਾਜੀ, ਕਿਸ ਤਰੀਕੇ ਨਾਲ ਵੇਖਦੇ ਹੋ, ਸੋਨੇ ਦਾ ਰੇਟ ਦਿਨੋਂ ਦਿਨ ਵਧਦਾ ਜਾ ਰਿਹਾ, ਕੀ ਮੰਨਦੇ ਹੋ ਇਹਨਾਂ ਰੇਟ ਵਧਣ ਦਾ ਕਾਰਨ?
ਵੇਖੋ ਜੀ, ਜਿਹੜਾ ਸੋਨੇ ਦਾ ਰੇਟ ਵਧਣ ਦਾ ਕਾਰਨ ਤਾਂ ਮਹਿੰਗਾਈ ਹੈ ਜੀ। ਉਹ ਜਿਹੜੀ ਮਹਿੰਗਾਈ ਹੁੰਦੀ ਜਾ ਰਹੀ ਆ, ਇਹ ਬਹੁਤ ਮਾੜੀ ਆ, ਗਰੀਬ ਤੇ ਬਹੁਤ ਮਾੜਾ ਅਸਰ ਪੈਂਦਾ ਆ। ਤੇ ਮੈਂ ਇਹਦੇ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਾਂਗਾ, ਗਰੀਬ ਬੰਦੇ ਨੂੰ ਜ਼ਰੂਰ ਕਰਾਂਗਾ ਵੀ ਉਹ ਅਵੇਅਰਨੈਸ ਹੋਵੇ, ਉਹ ਐਵੇਂ ਇੰਨੀ ਮਹਿੰਗਾਈ ਵਧਣ ਕਾਰਨ ਇਹ ਨਾ ਹੋਵੇ ਵੀ ਉਹ ਆਪਣਾ ਜਿਹੜਾ ਘਰ ਬੂਹਾ ਵੇਚ ਕੇ ਵੀ ਆਪਣੀ ਲੜਕੀ ਦੀ ਸ਼ਾਦੀ ਜਾਂ ਲੜਕੇ ਦੀ ਸ਼ਾਦੀ ਦੇ ਉੱਤੇ ਉਹ ਆਖੇ ਜੀ ਮੈਂ ਜੀ 2 ਤੋਲੇ ਜਾਂ 4 ਤੋਲੇ ਜਾਂ 5 ਤੋਲੇ ਸੋਨਾ ਪਾਉਣਾ। ਇਸ ਕਰਕੇ ਮੈਂ ਉਹਨਾਂ ਨੂੰ ਇਹ ਬੇਨਤੀ ਕਰਨਾ, ਆਪਣੀ ਹੈਸੀਅਤ ਮੁਤਾਬਕ ਸੋਨੇ ਦੀ ਵਰਤੋਂ ਕਰੋ, ਜੇ ਜ਼ਰੂਰਤ ਹੈ ਤੇ ਕਰੋ, ਨਹੀਂ ਤੇ ਨਹੀਂ, ਵਿਆਹਾਂ ਸ਼ਾਦੀਆਂ 'ਚ ਨਹੀਂ ਕਰਨੀ ਚਾਹੀਦੀ। ਕਿਉਂਕਿ ਸੋਨੇ ਦਾ ਦੇਖੋ ਇੰਨਾ ਇੱਕ ਸਾਡੇ ਟ੍ਰੈਂਡ ਹੀ ਪਹਿਲੋਂ ਜੀ, ਆਮ ਨਾਰਮਲ ਸ਼ਾਦੀ 'ਚ ਜਿਹੜੀ ਛੋਟੀ ਤੋਂ ਛੋਟੀ ਸ਼ਾਦੀ 4-5 ਤੋਲੇ ਸੋਨਾ ਪੈਂਦਾ ਸੀ ਜੀ। ਉਦੋਂ ਪਹਿਲੋਂ ਰੇਟ ਹੀ ਕਿਤੇ ਕੋਈ 40,000 ਹੀ, 35,000 ਹੀ, ਲੱਖ 2 ਲੱਖ ਦਾ ਸੋਨੇ ਦੇ ਵਿੱਚ ਸਰ ਜਾਂਦਾ ਸੀ। ਜੇ ਅੱਜ ਕੋਈ ਗਰੀਬ ਬੰਦਾ ਆਖੇ ਜੀ ਮੈਂ 5 ਤੋਲੇ ਸੋਨਾ ਪਾ ਲੂੰਗਾ ਜੀ, 5 ਲੱਖ ਦਾ ਤੇ ਸੋਨਾ ਹੀ ਬਣ ਗਿਆ ਜੀ। ਇਸ ਕਰਕੇ ਮੈਂ ਉਹਨੂੰ ਇਹ ਬੇਨਤੀ ਕਰਨਾ ਚਾਹੁੰਦਾ, ਬਹੁਤ ਜ਼ਿਆਦਾ ਸੋਨੇ ਦਾ ਰੇਟ ਉੱਪਰ ਜਾ ਚੁੱਕਾ ਆ। ਦੂਜਾ ਸਰਕਾਰਾਂ ਨੂੰ ਵੀ ਇਹਦੇ ਵੱਲ ਖਿਆਲ ਦੇਣਾ ਚਾਹੀਦਾ ਆ, ਕਿਉਂਕਿ ਮਹਿੰਗਾਈ ਜਿਹੜੀ ਆ ਉਹ ਬਹੁਤ ਜ਼ਿਆਦਾ ਗਰੀਬ ਦੇ ਉੱਤੇ ਹੀ ਉਹਦਾ ਅਸਰ ਪੈਂਦਾ ਹੈ।
ਭਾਜੀ, ਦੁਕਾਨਦਾਰੀ 'ਚ ਕਿੰਨਾ ਕੁ ਅਸਰ ਪੈਂਦਾ ਹੈ ਸੋਨੇ ਦੇ ਜਿਸ ਤਰੀਕੇ ਰੇਟ ਵਧਦੇ ਨੇ ਕਾਫੀ? ਹੁਣ ਜਿਸ ਤਰੀਕੇ ਅਸਮਾਨ ਨੂੰ ਛੂਹਣ ਵਾਲੀ ਗੱਲ ਹੈ ਕਿ ਲੱਖ ਰੁਪਏ ਨੂੰ ਤੋਲਾ ਜਿਹੜਾ ਸੋਨਾ ਪਹੁੰਚ ਚੱਲਿਆ ਵਾ, ਦੁਕਾਨਦਾਰੀ ਤੇ ਕਿੰਨਾ ਕੁ ਅਸਰ ਪੈਂਦਾ?
ਦੇਖੋ ਜੀ, ਦੁਕਾਨਦਾਰੀ ਸਾਰੀ ਮੈਕਸੀਮਮ ਜਿਹੜੀਆਂ ਹੋਰ ਵੀ ਜਿਹੜੀਆਂ ਘਰੇਲੂ ਵਸਤੂਆਂ ਨੇ, ਉਹਨਾਂ ਦੀਆਂ ਜਿਹੜੀਆਂ ਕੀਮਤਾਂ ਬਹੁਤ ਵਧ ਰਹੀਆਂ। ਪਹਿਲੋਂ ਹੀ ਬਹੁਤ ਜ਼ਿਆਦਾ ਗਰੀਬ ਤੇ ਅਸਰ ਪੈ ਰਿਹਾ। ਇਹ ਜਿਹੜੀ ਸੋਨੇ ਵਾਲੀ ਦੁਕਾਨਦਾਰੀ, ਇਹ ਤੇ ਬਹੁਤ ਜ਼ਿਆਦਾ ਬੰਦ ਹੋਣ ਦੇ ਕਿਨਾਰੇ ਪਹੁੰਚੀ ਪਈ ਹੈ। ਰਹੀ ਗੱਲ ਆਮ ਗਰੀਬ ਬੰਦੇ ਦੀ, ਗਰੀਬ ਬੰਦਾ ਤੇ ਇਹ ਗੱਲ ਜਿਹੜੇ ਸੋਸ਼ਲ ਮੀਡੀਆ ਤੇ ਜਾਂ ਆਮ ਅਮੀਰ ਘਰਾਣਿਆਂ ਦੇ ਲੋਕ ਸੋਸ਼ਲ ਮੀਡੀਆ ਤੇ ਛੱਡਦੇ ਨੇ, ਸੋਨਾ ਪਾ ਕੇ ਦਿਖਾਵੇ ਕਰਦੇ ਨੇ, ਉਹ ਗਰੀਬ ਬੰਦੇ ਵਾਸਤੇ, ਉਹਨਾਂ ਵਾਸਤੇ ਵੀ ਜ਼ਰੂਰੀ ਕਿਤੇ ਬਣ ਜਾਂਦਾ ਕਿ ਵਿਆਹਾਂ ਵਿੱਚ ਸੋਨਾ ਲੈ ਕੇ ਪਾਉਣਾ ਮਜਬੂਰੀ ਬਣ ਗਈ ਹੈ। ਪਰ ਇਹਨਾਂ ਮੀਡੀਆ ਨੂੰ ਵੀ ਰੋਕਣਾ ਜ਼ਰੂਰੀ ਬਣਦਾ ਤੇ ਸੋਨੇ ਦੀਆਂ ਕੀਮਤਾਂ ਬਾਰੇ ਵੀ ਸਰਕਾਰਾਂ ਨੂੰ ਕੁਝ ਨਾ ਕੁਝ ਇਹਦੇ ਬਾਰੇ ਬਚਾਅ ਕਰਨ ਦੇ ਉਪਰਾਲੇ ਕਰਨੇ ਚਾਹੀਦੇ ਨੇ। ਦੁਕਾਨਦਾਰੀ ਤੇ ਬਹੁਤ ਮਾੜਾ ਅਸਰ ਪੈ ਰਿਹਾ ਜੀ।
ਬਿਲਕੁਲ। ਸਰ, ਕੀ ਕਹਿਣਾ ਚਾਹੁੰਦੇ ਹੋ, ਸੋਨੇ ਦੀ ਜਿਸ ਤਰੀਕੇ ਨਾਲ ਕੀਮਤਾਂ ਵਧ ਰਹੀਆਂ ਨੇ, ਅੱਜ ਦੀ ਰੇਟ ਗੱਲ ਕਰੀਏ 80,000 ਨੂੰ ਪਾਰ ਹੋ ਗਿਆ ਸੋਨਾ ਤੋਲਾ, ਕੀ ਲੱਗਦਾ ਕਿੰਨਾ ਕੁ ਅਸਰ ਪੈਂਦਾ ਦੁਕਾਨਦਾਰੀਆਂ ਤੇ?
ਦੇਖੋ ਜੀ, ਇਹ ਤੇ ਹਰ ਬੰਦੇ ਤੇ ਅਸਰ ਪੈਣਾ। ਜਦੋਂ ਜ਼ਿਆਦਾ ਆਪਾਂ ਕਿਸੇ ਵੀ ਚੀਜ਼ ਦਾ ਰੇਟ ਜ਼ਿਆਦਾ ਵੱਧ ਜਾਂਦਾ ਆ, ਭਾਵੇਂ ਸੋਨਾ ਕੋਈ ਵੀ ਚੀਜ਼ ਆ, ਉਹਦਾ ਅਸਰ ਪੈਣਾ ਹੀ ਪੈਣਾ ਹਰ ਬੰਦੇ ਤੇ। ਇਸ ਕਰਕੇ ਲੋਕਾਂ ਨੂੰ ਇਸ ਚੀਜ਼ ਦਾ ਆਪ ਹੀ ਖਿਆਲ ਰੱਖਣਾ ਪੈਣਾ ਹੁਣ ਕਿ ਸਾਦੇ ਵਿਆਹ ਕਰੋ, ਸਾਦੇ ਪ੍ਰੋਗਰਾਮ ਕਰੋ, ਕੋਈ ਵੀ ਉਹ 'ਚ ਨਾ ਸੋਨੇ ਦੀ ਘੱਟ ਤੋਂ ਘੱਟ ਵਰਤੋਂ ਕੀਤੀ ਜਾਵੇ ਤੇ ਇਸ ਕਰਕੇ ਤਾਂ ਹੀ ਬਚਾਅ ਹੋਣਾ, ਨਹੀਂ ਤੇ ਇਹ ਮਹਿੰਗਾਈ ਜਿਹੜੀ ਆ, ਇਹ ਜ਼ਿਆਦਾ ਲੋਕਾਂ, ਗਰੀਬ ਲੋਕਾਂ ਦੇ ਬਹੁਤ ਮਾੜਾ ਅਸਰ ਹੋਊਗਾ।
ਕੀ ਲੱਗਦਾ ਵੀਰ ਜੀ, ਤੁਸੀਂ ਨੌਜਵਾਨ ਹੋ, ਕੀ ਲੱਗਦਾ ਕਿ ਸੋਨੇ ਦੀ ਜਿਹੜੀ ਕੀਮਤ ਆ, ਕਿੰਨਾ ਕੁ ਅਸਰ ਪੈਂਦਾ ਵਾ ਦੁਕਾਨਦਾਰੀ ਦੇ ਉੱਤੇ?
ਬਹੁਤ ਜ਼ਿਆਦਾ ਅਸਰ ਪੈ ਰਿਹਾ ਦੁਕਾਨਦਾਰੀ ਵਿੱਚ, ਦੁਕਾਨਦਾਰੀ ਠੱਪ ਹੋਣ ਤੱਕ ਜਾ ਰਹੀ, ਤੁਹਾਨੂੰ ਦੱਸਾਂ ਸਿੱਧੀ ਜਿਹੜੀ ਗੱਲ।
ਪਰ ਇਸ ਨਾਲ ਲੱਗਦਾ ਕਿ ਜਿਹੜੇ ਸੁਨਿਆਰੇ ਆ ਉਹ ਗਰੋਥ ਚ ਆ ਜਾਣਗੇ, ਸੁਨਿਆਰਿਆਂ ਦਾ ਕੰਮ ਵਧੀਆ ਹੋ ਜਾਏਗਾ? ਜਿਸ ਤਰੀਕੇ ਨਾਲ ਕਿਸੇ ਨੇ ਪੁਰਾਣਾ ਸੋਨਾ ਰੱਖਿਆ ਉਹ ਥੋੜਾ ਅਮੀਰ ਹੋ ਜਾਏਗਾ, ਪਰ ਨਵੇਂ ਜਿਹੜੇ ਬਣਾਉਣ ਵਾਲੇ ਆ, ਉਹਨਾਂ ਤੇ ਕਾਫੀ ਅਸਰ ਪਊਗਾ।
ਕਾਫੀ ਅਸਰ ਪਏਗਾ ਜਿਹੜੇ ਸਰਕਾਰ, ਠੀਕ ਹੈ, ਤੁਹਾਡੀ ਗੱਲ ਸਹੀ ਹੈ ਗੱਲ।
ਅੱਛਾ ਜੀ, ਕੀ ਕਰਨਾ ਚਾਹੀਦਾ ਕਿ ਸਰਕਾਰਾਂ ਨੂੰ ਕੁਛ ਤੇ ਸੁਹਿਰਦ ਹੋਣਾ ਚਾਹੀਦਾ, ਕੁਛ ਸੋਚਣਾ ਚਾਹੀਦਾ ਇਹਨਾਂ ਵਾਸਤੇ?
ਸੋਚਣਾ ਚਾਹੀਦਾ ਸਰਕਾਰਾਂ ਨੇ ਇਸ ਬਾਰੇ, ਸਾਰੇ ਸਭ ਕੁਛ ਸੋਚਣਾ ਚਾਹੀਦਾ ਵਾ ਕਿ ਸੋਨੇ ਦੀ ਕੀਮਤਾਂ ਘੱਟ ਤੋਂ ਘੱਟ, ਘੱਟ ਤੋਂ ਘੱਟ ਹੋਣਾ।
ਠੀਕ ਹੈ। ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ, ਅਸੀਂ ਕੁਝ ਦੁਕਾਨਦਾਰਾਂ ਨਾਲ ਗੱਲ ਕਰ ਰਹੇ ਸੀਗੇ ਕਿ ਸੋਨੇ ਦੀਆਂ ਕੀਮਤਾਂ ਨੂੰ ਲੈ ਕੇ ਲਗਾਤਾਰ ਜਿਸ ਤਰੀਕੇ ਨਾਲ ਗੱਲ ਕੀਤੀ ਜਾਂਦੀ ਹੈ, ਦਿਨੋਂ ਦਿਨ ਜਿਹੜੀਆਂ ਸੋਨੇ ਦੀਆਂ ਕੀਮਤਾਂ ਵੱਧਦੀਆਂ ਜਾਂਦੀਆਂ ਨੇ। ਅੱਜ ਦੀ ਰੇਟ ਗੱਲ ਕਰੀਏ ਤੇ ਜੋ ਸੋਨਾ ਜਿਹੜਾ ਵਾ ਤਕਰੀਬਨ 80,000 ਨੂੰ ਵੀ ਪਾਰ ਕਰ ਚੁੱਕਾ, ਪਰ ਅਤੇ ਕਿਤੇ ਨਾ ਕਿਤੇ ਇਹਨਾਂ ਦੁਕਾਨਦਾਰਾਂ ਵੱਲੋਂ, ਲੋਕਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਸੋਨੇ ਦੀਆਂ ਕੀਮਤਾਂ ਕੁਝ ਤੈਅ ਹੋਣੀਆਂ ਚਾਹੀਦੀਆਂ ਨੇ, ਨਾਲ ਨਾਲ ਕਿਤੇ ਨਾ ਕਿਤੇ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਵੱਧਦੀਆਂ ਕੀਮਤਾਂ ਨੂੰ ਵੇਖ ਕੇ, ਕਿਉਂਕਿ ਜਿਸ ਤਰੀਕੇ ਨਾਲ ਅੱਜ ਦਾ ਯੁੱਗ ਸੋਸ਼ਲ ਮੀਡੀਆ ਦਾ ਯੁੱਗ ਆ, ਟੀਵੀ ਦਾ ਯੁੱਗ ਆ, ਲੋਕ ਕਿਤੇ ਨਾ ਕਿਤੇ ਲੋਕਾਂ ਦੀਆਂ ਐਡਾਂ ਵੇਖ ਕੇ, ਵੱਡੇ ਪੱਧਰ ਤੇ ਲੋਕਾਂ ਵੱਲ ਵੇਖ ਕੇ ਜਿਹੜਾ ਸੋਨਾ ਖਰੀਦਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਕਿਤੇ ਨਾ ਕਿਤੇ ਘਾਟੇ ਜਾਂਦੇ ਨੇ, ਨੁਕਸਾਨ ਹੁੰਦਾ ਹੈ। ਪਰ ਲੋਕਾਂ ਨੂੰ ਕਿਤੇ ਨਾ ਕਿਤੇ ਸਾਦੇ ਭੋਗ, ਸਾਦੇ ਵਿਆਹ ਕਰਨੇ ਚਾਹੀਦੇ ਨੇ ਅਤੇ ਸੋਨੇ ਨੂੰ ਵੱਧਦੀ ਹੋਏ ਰੇਟਾਂ ਨੂੰ ਵੇਖ ਕੇ ਲਿਮਟ ਦੇ ਵਿੱਚ ਰਹਿ ਕੇ ਜਿਹੜੇ ਘਰ ਦੇ ਖਰਚੇ ਕਰਨੇ ਚਾਹੀਦੇ ਨੇ। ਬਾਕੀ ਤੁਸੀਂ ਜੁੜੇ ਰਹੋ ਇਦਾਂ।